ਕਰੋਨਾ ਵੇਲੇ ਹੋਏ ਲਾਕਡਾਊਨ ਦੀ ਮਾਰ ਬਹੁਤੇ ਪਰਿਵਾਰਾਂ ਨੂੰ ਐਸੀ ਪਈ ਕਿ ਉਹ ਹਜੇ ਤੱਕ ਆਪਦੇ ਪੈਰਾਂ ਤੇ ਖੜੇ ਨਹੀਂ ਹੋ ਸਕੇ। ਇਸੇ ਤਰ੍ਹਾਂ ਦਾ ਇੱਕ ਪਰਿਵਾਰ ਜ਼ਿਲ੍ਹਾ ਬਰਨਾਲਾ ਦਾ ਹੈ। ਭੈਣ ਸਰੀਰਕ ਤੌਰ ਤੇ ਅਪਾਹਿਜ ਹੈ। ਇਸ ਦੀਆਂ ਦੋ ਬੇਟੀਆਂ ਹਨ। ਲਾਕਡਾਊਨ ਵੇਲੇ ਪਤੀ ਬਿਮਾਰ ਹੋ ਗਿਆ ਸੀ। ਉਸ ਨੂੰ ਦਵਾਈ ਵੀ ਕਾਫੀ ਦਵਾਈ, ਪਰ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਭੈਣ ਦੀਆਂ ਦੋਨੇ ਬੇਟੀਆਂ ਪੜ੍ਹਾਈ ਛੱਡ ਕੇ ਕੰਮ ਤੇ ਲੱਗ ਗਈਆਂ। ਬਸ ਆਪਦੇ ਘਰ ਦਾ ਭਾਰ ਆ ਜਿਹੜਾ ਉਹਨਾਂ ਨੇ ਮੋਢਿਆਂ ਤੇ ਚੱਕਿਆ ਹੋਇਆ ਹੈ। ਭੈਣ ਕਹਿੰਦੀ ਵੀ ਮੇਰੇ ਤੋਂ ਕੋਈ ਵੀ ਕੰਮ ਨਹੀਂ ਹੁੰਦਾ, ਮੈਨੂੰ ਤਾਂ ਸਿਰਫ ਬੇਟੀਆਂ ਦੇ ਵਿਆਹ ਦਾ ਫਿਕਰ ਆ ਜਿਹੜਾ ਉਹ ਅੰਦਰੋਂ ਅੰਦਰੀ ਵੱਢ-ਵੱਢ ਕੇ ਖਾਈ ਜਾਂਦਾ ਹੈ। ਬੇਟੀਆਂ ਨੇ ਆਪਦੀ ਮਿਹਨਤ ਸਦਕਾ ਘਰ ਦਾ ਥੋੜਾ ਬਹੁਤਾ ਸਮਾਨ ਬਣਾਇਆ, ਪਰ ਕਿਸੇ ਦੁਕਾਨ ਤੋਂ ਜ਼ਿਆਦਾ ਪੈਸੇ ਨਹੀਂ ਮਿਲਦੇ। ਸੋ ਸਾਡੀ ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀਆਂ ਬੇਟੀਆਂ ਦੇ ਵਾਸਤੇ ਅਤੇ ਇਹਨਾਂ ਦੇ ਘਰ ਦੇ ਗੁਜ਼ਾਰੇ ਵਾਸਤੇ ਜੇ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।